ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਸਾਡੇ ਨਾਲ ਮੌਜੂਦ ਨੇ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਦੇ ਮੈਂਬਰ ਅਤੇ ਮੁੱਖ ਸੇਵਾਦਾਰ ਭਾਈ ਮਨਜੀਤ ਸਿੰਘ ਦੇਲਾਂ ਵਾਲੇ। ਅਤੇ ਦੋਸਤੋ, ਜੰਡਿਆਲਾ ਗੁਰੂ ਹਲਕੇ ਦੇ ਵਿੱਚ ਸੇਵਾਵਾਂ ਨਿਭਾਉਣ ਤੋਂ ਬਾਅਦ ਹੁਣ ਇਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ, ਕਿਉਂਕਿ ਤਰਨਤਾਰਨ ਦੇ ਵਿੱਚ ਜਿਮਨੀ ਚੋਣ ਹੈ ਤੇ ਜਿਮਨੀ ਚੋਣ ਨੂੰ ਲੈ ਕੇ ਅਖਾੜਾ ਜਿਹੜਾ ਪੂਰੀ ਤਰ੍ਹਾਂ ਦੇ ਨਾਲ ਭਖਿਆ ਹੋਇਆ ਅਤੇ ਇੱਥੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਨੇ ਬੀਬੀ ਸੁਖਵਿੰਦਰ ਕੌਰ ਰੰਧਾਵਾ, ਉਹਨਾਂ ਦੀ ਰਹਿਨੁਮਾਈ ਹੇਠ ਇੱਥੇ ਇਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇੱਕ ਵੱਡੀ ਜ਼ਿੰਮੇਵਾਰੀ ਮਿਲੀ ਹੈ ਅਤੇ ਤੌਰ ਤੇ ਵੀ ਲੋਕਾਂ ਦੇ ਵਿੱਚ ਜਿਹੜਾ ਉਹ ਪਹੁੰਚਣਗੇ। ਸਾਡੇ ਨਾਲ ਬਣੇ ਨੇ, ਗੱਲਬਾਤ ਕਰਦੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਕੀ ਮਨ ਦੇ ਭਾਵ ਨੇ, ਕੀ ਕਹਿਣਾ ਚਾਹੋਗੇ ਜੀ?
ਵੇਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਚੰਗੇ ਕੰਮਾਂ ਨੂੰ ਸ਼ਲਾਘਾ ਕੀਤੀ ਜਾਂਦੀ ਆ, ਬਾਦਲ ਸਾਹਿਬ ਦੇ ਚੰਗੇ ਕੰਮ ਸੀ ਤੇ ਇਸ ਕਰਕੇ ਸੁਸਾਇਟੀ ਚੌਂ ਪੰਜਾਂ ਸਾਲਾਂ ਤੋਂ ਗਰੀਬ ਪਰਿਵਾਰਾਂ ਦੀ ਨਗਰੋ ਨਗਰੀ ਜਾ ਕੇ ਸੇਵਾ ਕਰਨ ਡਈ ਸੀ ਤੇ ਪਿੱਛੇ ਹੜ੍ਹ ਆ ਗਏ ਸੀ ਤੇ ਇਸ ਕਰਕੇ ਤੇ ਬਾਦਲ ਸਾਹਿਬ ਨੇ ਵੀ ਬਹੁਤ ਹੀ ਹੈਲਪ ਕੀਤੀ ਆ ਸਾਰੇ ਪਰਿਵਾਰਾਂ ਦੀ, ਸਾਰੇ ਭਾਈਚਾਰਿਆਂ ਦੀ। ਇਹ ਕਰਕੇ ਜਿਹੜਾ ਕੌਮ ਨਾਲ ਚੱਲੂਗਾ, ਅਸੀਂ ਉਹਨਾਂ ਚੱਲਾਂਗੇ। ਕੌਮ ਦੀ ਖਾਤਰ ਸਾਡੀ ਜਾਨ ਵੀ ਚੱਲ ਜੇ ਤੇ ਅਸੀਂ ਦੇਣ ਨੂੰ ਤਿਆਰ ਵਾਂ। ਤੇ ਸਾਡੇ ਐਸਸੀ ਭਾਈਚਾਰਾ ਬਹੁਤ ਗਰੀਬ ਪਰਿਵਾਰ ਵਾ ਤੇ ਉਹ ਪਿਛਲੇ ਹੜ੍ਹਾਂ 'ਚ ਬੜੇ ਜ਼ਿਆਦੇ ਕਾਰੋਬਾਰ ਬੰਦ ਹੋ ਗਏ ਤੇ ਜਿਨ੍ਹਾਂ ਦੇ ਕੱਚੇ ਕੋਠੇ ਸੀ ਉਹ ਵੀ ਢੱਠ ਗਏ। ਇਸ ਕਰਕੇ ਬਾਦਲ ਪਰਿਵਾਰ ਨੇ ਵੀ ਬੜੀ ਮਿਹਨਤ ਕਰਕੇ ਨਗਰੋ ਨਗਰੀ ਰਾਸ਼ਨ ਪਹੁੰਚਾਇਆ, ਨਗਰੋ ਨਗਰੀ ਰਾਸ਼ਨ ਪਹੁੰਚਾਇਆ ਤੇ ਨਗਰੋ ਨਗਰੀ ਡੰਗਰਾਂ ਦੇ ਖਾਣ ਵਾਸਤੇ ਫੀਡ ਵੀ ਪਹੁੰਚਾਈ। ਵੀ ਜਿੰਨਾ ਵੀ ਹੜ੍ਹਾਂ 'ਚ ਬਹੁਤ ਬਾਦਲ ਸਾਹਿਬ ਦਾ ਕੰਮ ਵਧੀਆ ਲੱਗਾ। ਇਸ ਕਰਕੇ ਸੁਸਾਇਟੀ ਅਕਾਲੀ ਦਲ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੀ ਆ। ਆਉਣ ਵਾਲੇ ਸਮੇਂ ਦੇ ਵਿੱਚ ਵੀ ਮੋਢੇ ਨਾਲ ਮੋਢਾ ਲਾ, ਜਿੰਨਾ ਤੱਕ ਆਪਣੀ ਵੀ ਰਹੂਗੀ, ਓਨਾ ਚਿਰ ਅਸੀਂ ਅਕਾਲੀ ਦੇ ਨਾਲ ਮੋਢਾ ਨਾਲ ਮੋਢਾ ਲਾ ਕੇ ਚੱਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਸ਼੍ਰੋਮਣੀ ਅਕਾਲੀ ਦਲ ਵੱਲੋਂ ਜ਼ਿੰਮੇਵਾਰੀ ਮਿਲੀ ਹੈ, ਪਿੰਡਾਂ ਦੇ ਵਿੱਚ ਫਿਰ ਲੋਕ ਕਿਹੋ ਜਿਹੇ ਦੁੱਖ ਦਰਦ ਦੱਸ ਰਹੇ ਨੇ?
ਮਹਾਰਾਜ, ਬਹੁਤ ਦੁੱਖ ਦਰਦ ਦੱਸ ਰਹੇ। ਕੱਲ੍ਹ ਘੱਟੋ ਤੋਂ ਘੱਟ ਵੇਖੋ, ਤਰਨਤਾਰਨ ਐਕਚੁਅਲੀ ਤੇ ਪਿੰਡਾਂ ਦਾ ਨਹੀਂ ਪਤਾ ਲੱਗਦਾ ਵੀ ਬਹੁਤ ਵੱਡੇ ਵੱਡੇ ਪਿੰਡ ਵਾ ਤੇ ਕੱਲ੍ਹ ਘੱਟੋ ਤੋਂ ਘੱਟ 12 ਤੋਂ 13 ਪਿੰਡਾਂ ਦੇ ਵਿੱਚ ਗਏ ਆ। ਐਸਸੀ ਭਾਈਚਾਰਾ ਬੜੀਆਂ ਤਕਲੀਫਾਂ ਦੱਸਦਾ ਵਾ ਤੇ ਇਸ ਕਰਕੇ ਸੁਸਾਇਟੀ ਦੇ ਰਾਹੀਂ ਵੀ ਸੇਵਾ ਜੇ ਵੀ ਕਿਸੇ ਨੂੰ ਚਾਹੀਦੀ ਹੋਵੇ ਤੇ ਉਹ ਅਸੀਂ ਦੇ ਕੇ ਆਵਾਂਗੇ। ਪਰ ਹੁਣ ਇਲੈਕਸ਼ਨ ਦਾ ਦੌਰ ਚੱਲਣ ਡਿਆ, ਸੁਸਾਇਟੀ ਜਿਵੇਂ ਜਿਵੇਂ ਲਿੰਕ ਬਣਦੇ ਜਾਣਗੇ, ਉਵੇਂ ਉਵੇਂ ਉਹਨਾਂ ਤੱਕ ਪਹੁੰਚਿਆ ਜਾਊਗਾ ਤੇ ਉਹਨਾਂ ਦੀ ਸੇਵਾ ਵੀ ਕੀਤੀ ਜਾਊਗੀ। ਤੇ ਇਸ ਕਰਕੇ ਸੁਸਾਇਟੀ ਤਰਨਤਾਰਨ ਹਲਕੇ ਦੇ ਵਿੱਚ ਗਰੀਬ ਪਰਿਵਾਰ ਜਿੰਨੇ ਵੀ ਆ, ਮੇਰੀ ਉਹਨਾਂ ਨੂੰ ਬੇਨਤੀ ਵੀ ਆਪਾਂ ਜੇ ਕੋਈ ਚੰਗਾ ਕੰਮ ਕਰਦਾ ਉਹਨਾਂ ਤੁਰੀਏ।
ਤੇ ਉਹੀ ਆਪਣੀ ਸੁਣਨਗੇ। ਤੇ ਜਿਹੜਾ ਕੋਈ ਤੁਸੀਂ ਸਰਕਾਰਾਂ ਨੂੰ ਵੋਟਾਂ ਦੇ ਬਹੁਤ ਪਾਈਆਂ ਤੇ ਅੱਗੇ ਸਰਕਾਰਾਂ ਤੁਸੀਂ ਵੇਖ ਹੀ ਲਈਆਂ, ਵਾਅਦੇ ਕਰਦੀਆਂ ਪਰ ਪੂਰੇ ਨਹੀਂ ਕੋਈ ਕਰਦੀਆਂ। ਤੇ ਜਿਹੜੀ ਅਕਾਲੀ ਦਲ ਸਰਕਾਰ ਵਾ, ਉਹਨੇ ਪਿੱਛੇ ਕਈ ਚੰਗੇ ਕੰਮ ਕੀਤੇ, ਜਿੱਦਾਂ ਭੈਣਾਂ ਦੀ ਸਕੀਮ ਸੀ, 51,000 ਰੁਪਈਆ ਵਿਆਹ ਦੀ ਸ਼ਾਦੀ ਵਿੱਚ ਦਿੰਦੇ ਸੀ, ਉਸ ਤੋਂ ਬਾਅਦ 'ਚ ਬੱਚਿਆਂ ਨੂੰ ਸਾਈਕਲ, ਆਟਾ, ਦਾਣਾ ਸਭ ਕੁਝ ਮਿਲਦਾ ਏ। ਇਸ ਕਰਕੇ ਅਕਾਲੀ ਦਲ ਨੂੰ ਆਪਾਂ ਵੋਟ ਪਾ ਕੇ ਕਾਮਯਾਬ ਕਰਨਾ ਵਾ। ਤੇ ਇਸ ਕਰਕੇ ਮੇਰੇ ਸਹਿਣਾ ਸਾਰੇ ਐਸਸੀ ਭਾਈਚਾਰੇ ਨੂੰ, ਮੇਰੀਆਂ ਭੈਣਾਂ ਨੂੰ, ਮੇਰੀਆਂ ਵੀਰਾਂ ਨੂੰ, ਮੇਰੀਆਂ ਮਾਤਾਵਾਂ ਨੂੰ, ਬਜ਼ੁਰਗਾਂ ਨੂੰ ਬੇਨਤੀ ਆ ਵੀ ਆਪਾਂ ਅਕਾਲੀ ਦਲ ਨਾਲ ਤੁਰੀਏ, ਇਹਨਾਂ ਨੂੰ ਕਾਮਯਾਬੀ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਈ ਸਾਹਿਬ ਜੀ, ਤੁਸੀਂ ਵੀ ਫਤਿਹ ਬੁਲਾ ਕੇ ਤਰਨਤਾਰਨ ਹਲਕਾ ਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੋਗੇ? ਸੁਸਾਇਟੀ ਵੱਲੋਂ ਬੜੀਆਂ ਵਧੀਆ ਸੇਵਾਵਾਂ ਚੱਲ ਰਹੀਆਂ ਅਤੇ ਹੁਣ ਨਾਲ ਇੱਕ ਪਾਰਟੀ ਵੱਲੋਂ ਵੀ ਮਜ਼ਬੂਤੀ ਮਿਲ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਵਿੰਦਰ ਸਿੰਘ ਫੌਜੀ, ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ, ਜੋ ਜੰਡਿਆਲਾ ਗੁਰੂ ਹਲਕੇ ਵਿੱਚ 3 ਸਾਲਾਂ ਤੋਂ ਸੇਵਾ ਨਿਭਾ ਰਿਹਾ ਦਾਸ। ਸੋ ਮੁੱਖ ਸੇਵਾਦਾਰ ਭਾਈ ਮਨਜੀਤ ਸਿੰਘ ਜੀ, ਜੋ ਸੰਸਥਾ ਨੂੰ ਦਸ਼ਮੇਸ਼ ਤਰਨਾ ਦਲ ਸਿੰਘ ਸਾਹਿਬ ਬਾਬਾ ਜੀ ਬਾਬਾ ਮੇਜਰ ਸਿੰਘ ਸੋਢੀ ਜੀ ਦੀ ਰਹਿਨੁਮਾਈ ਹੇਠ ਚੱਲ ਰਹੀ ਹੈ। ਸੋ ਅੱਜ ਸਾਡੀ ਸੇਵਾ ਜੋ ਸ਼੍ਰੋਮਣੀ ਅਕਾਲੀ ਦਲ ਵੱਲੋਂ ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ ਪ੍ਰਿੰਸੀਪਲ, ਜਿਹੜੇ ਇੱਕ ਧਰਮੀ ਫੌਜੀ ਦੇ ਪਤਨੀ ਹਨ, ਸੋ ਉਹਨਾਂ ਦੇ ਸਹਿਯੋਗ ਵਾਸਤੇ ਖੜੇ ਹਾਂ। ਤਰਨਤਾਰਨ ਹਲਕੇ ਦੇ ਨਗਰੋਂ ਨਗਰੀ ਜਾ ਕੇ ਲੋੜਵੰਦ ਪਰਿਵਾਰਾਂ ਦੀ ਐਸਸੀ ਭਾਈਚਾਰੇ ਨਾਲ ਗੱਲਬਾਤ ਕਰ ਰਹੇ ਹਾਂ। ਸੋ ਉਹਨਾਂ ਨੂੰ ਇਹੀ ਦੱਸਿਆ ਜਾ ਰਿਹਾ ਕਿ ਵੱਧ ਚੜ੍ਹ ਕੇ ਆਪਾਂ ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ ਨੂੰ ਸਪੋਰਟ ਕਰੀਏ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਜੋ ਕੰਮ ਆ, ਉਹ ਤੋਂ ਸਾਰੀ ਸੰਗਤ ਖੁਸ਼ ਆ, ਸਾਰਾ ਹੀ ਸਾਡਾ ਕੌਮ ਜਿਹੜੀ ਖੁਸ਼ ਆ। ਸੋ ਅਸੀਂ ਵੀ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਵੱਲੋਂ ਸਹਿਯੋਗ ਦਿੰਦੇ ਹਾਂ ਸ਼੍ਰੋਮਣੀ ਅਕਾਲੀ ਦਲ ਨੂੰ, ਤਾਂ ਜੋ ਬੀਬੀ ਸੁਖਵਿੰਦਰ ਕੌਰ ਰੰਧਾਵਾ ਇੱਕ ਜਿੱਤ ਪ੍ਰਾਪਤ ਕਰਨ ਤੇ ਆਪਾਂ ਸਾਰੇ ਰਲ ਕੇ ਬੀਬੀ ਜੀ ਨੂੰ ਜਿਤਾਈਏ।
ਐਸਸੀ ਭਾਈਚਾਰੇ ਦੇ ਹੱਕ 'ਚ ਆਵਾਜ਼ ਬੁਲੰਦ ਕਰ ਸਕਦੇ ਨੇ, ਜਿਸ ਤਰ੍ਹਾਂ ਦੀ ਭਰੋਸਾ ਤੁਹਾਨੂੰ ਕੀ ਦਵਾਇਆ ਉਹਨਾਂ ਨੇ ਸ਼ਾਮਲ ਹੋਣ ਤੋਂ ਪਹਿਲਾਂ?
ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ ਉਹਨਾਂ ਨਾਲ ਗੱਲਬਾਤ ਹੋਈ ਆ, ਉਹਨਾਂ ਦੱਸਿਆ ਕਿ ਅਸੀਂ ਐਸਸੀ ਭਾਈਚਾਰੇ ਨੂੰ ਪਹਿਲ ਦੇ ਆਧਾਰ ਤੇ, ਜਿਨ੍ਹਾਂ ਦੀਆਂ ਛੱਤਾਂ ਕੱਚੀਆਂ, ਜਿਨ੍ਹਾਂ ਦੀਆਂ ਆ ਬਾਰਿਸ਼ ਦੇ ਕਰਕੇ ਬਹੁਤ ਜ਼ਿਆਦਾ ਮੌਸਮ ਖਰਾਬ ਰਿਹਾ ਕੁਝ ਦਿਨ ਪਹਿਲਾਂ, ਜਿਨ੍ਹਾਂ ਦੀਆਂ ਛੱਤਾਂ ਢੱਠ ਗਈਆਂ ਜਾਂ ਜਿਨ੍ਹਾਂ ਦੇ ਬਾਲੇ ਟੁੱਟ ਗਏ ਆ, ਉਹਨਾਂ ਦੀ ਅਸੀਂ ਮੁਰੰਮਤ ਕਰਾਵਾਂਗੇ। ਨਵੇਂ ਕੋਠਿਆਂ ਦੀ ਵੀ ਉਹਨਾਂ ਨੇ ਵਾਅਦਾ ਕੀਤਾ ਵਾ। ਗਰੀਬ ਭਾਈਚਾਰੇ ਨੂੰ ਤੇ ਇਹੀ ਹੁੰਦਾ ਵਾ ਕਿ ਕਿਤੇ ਨਾ ਕਿਤੇ ਉਹਨਾਂ ਨੂੰ ਕੋਈ ਆਸ ਹੁੰਦੀ ਸਰਕਾਰਾਂ ਤੋਂ।
ਜੀ ਜੀ, ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਜੀ ਸਾਡੇ ਨਾਲ ਗੱਲਬਾਤ ਕਰਨ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ। ਗੁਰੂ ਖਾਲਸਾ ਸੰਗਤ ਜੀ, ਜਿਸ ਤਰ੍ਹਾਂ ਆਪਾਂ ਸਾਰੇ ਜਾਣਦੇ ਹਾਂ ਕਿ ਵਿਧਾਨ ਸਭਾ ਹਲਕਾ ਤਰਨਤਾਰਨ ਦੀ ਉਪ ਚੋਣ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਸਾਡੇ ਸਾਬਕਾ ਧਰਮੀ ਫੌਜੀ ਸ਼ਹੀਦ ਪਰਿਵਾਰ ਦੇ ਵਿੱਚੋਂ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਜੀ, ਜੋ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਮੈਦਾਨ ਦੇ ਵਿੱਚ ਹਨ। ਸੋ ਉਹਨਾਂ ਦੀ ਬੇਟੀ ਬੀਬੀ ਕੰਚਨਪ੍ਰੀਤ ਕੌਰ ਜੀ ਦਲ ਪੰਥ ਦੇ ਪੜਾਅ ਤੇ ਪਹੁੰਚੇ ਹਨ। ਸੋ ਸਾਰੀ ਸੰਗਤ ਇੱਥੇ ਹਾਜ਼ਰ ਹੈ। ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਆਪਾਂ ਸਾਬਕਾ ਧਰਮੀ ਫੌਜੀ, ਜਿਨ੍ਹਾਂ ਨੇ 1984 ਦੇ ਵਿੱਚ ਆਪਣੇ ਪਰਿਵਾਰਾਂ ਦੀ ਜਿਹੜੀ ਰੋਜੀ ਰੋਟੀ ਸੀ, ਉਸ ਨੂੰ ਲੱਤ ਮਾਰ ਕੇ ਤੇ ਪੰਥ ਦਾ, ਕੌਮ ਦਾ ਸਾਥ ਦਿੱਤਾ ਸੀ। ਸ੍ਰੀ ਦਰਬਾਰ ਸਾਹਿਬ ਦੀ ਹੋਈ ਬੇਅਦਬੀ ਦਾ ਬਦਲਾ ਲੈਣ ਵਾਸਤੇ ਉਹਨਾਂ ਨੇ ਵਹੀਰਾਂ ਘੱਤੀਆਂ ਸਨ। ਸੋ ਇਹੇ ਜਿਹੜੇ ਮਹਾਨ ਸ਼ਹੀਦ ਹਨ, ਉਹਨਾਂ ਪਰਿਵਾਰਾਂ ਦੇ ਵਿੱਚੋਂ ਆਪਾਂ ਇਸ ਵੇਲੇ ਜਿਹੜਾ ਅਕਾਲੀ ਦਲ ਨੇ ਪੰਥਕ ਸੀਟ ਦੇ ਉੱਤੋਂ ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ ਨੂੰ ਮੈਦਾਨ ਦੇ ਵਿੱਚ ਉਤਾਰਿਆ ਵਾ। ਸਾਰਾ ਦਲ ਪੰਥ, ਸਾਰੀਆਂ ਸੰਗਤਾਂ ਇੱਥੇ ਹਾਜ਼ਰ ਹਨ। ਇਹ ਸਾਰੀਆਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੀਆਂ ਹਨ ਕਿ ਇਹਨਾਂ ਦਾ ਵੱਧ ਚੜ੍ਹ ਕੇ ਆਪਾਂ ਸਹਿਯੋਗ ਕਰਾਂਗੇ, ਇੱਕ ਇੱਕ ਵੋਟ ਬੀਬੀ ਜੀ ਨੂੰ ਪਵਾ ਕੇ ਕਾਮਯਾਬ ਬਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਸੇਵਾ ਸੁਸਾਇਟੀ ਪੰਜਾਬ, ਜਿਸ ਦੇ ਮੁੱਖ ਸੇਵਾਦਾਰ ਭਾਈ ਮਨਜੀਤ ਸਿੰਘ ਜੀ। ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਪੰਜਾਬ, ਜਿਸ ਦੇ ਮੁੱਖ ਸੇਵਾਦਾਰ ਭਾਈ ਮਨਜੀਤ ਸਿੰਘ ਜੀ, ਜੋ ਹਲਕਾ ਤਰਨਤਾਰਨ ਦੇ ਵਿੱਚ ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ ਦਾ ਪ੍ਰਚਾਰ ਕਰ ਰਹੇ ਆ। ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਜੀ ਉਹਨਾਂ ਦਾ ਪ੍ਰਚਾਰ ਕਰਨ ਪਹੁੰਚੇ ਹਨ ਭਾਈ ਮਨਜੀਤ ਸਿੰਘ ਜੀ, ਜੋ ਆਪਣੀ ਸਮੁੱਚੀ ਟੀਮ ਦੇ ਨਾਲ ਇੱਥੇ ਪਹੁੰਚ ਕੇ ਪਿੰਡ ਕਸੇਲ ਦੇ ਵਿੱਚ ਜੋ ਐਸਸੀ ਭਾਈਚਾਰੇ ਦੇ ਗਰੀਬ ਪਰਿਵਾਰਾਂ ਨੂੰ ਪ੍ਰੇਰਿਤ ਕੀਤਾ ਹੈ ਕਿ ਆਪਾਂ ਵੱਧ ਚੜ੍ਹ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਸਪੋਰਟ ਕਰਕੇ ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ ਨੂੰ ਜਿੱਤ ਪ੍ਰਾਪਤ ਕਰਾਈਏ। ਸੋ ਸਾਰੀ ਸੰਗਤ ਨੂੰ ਬੇਨਤੀ ਆ ਕਿ ਵੱਧ ਚੜ੍ਹ ਕੇ ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ ਨੂੰ ਆਪਣਾ ਵੋਟ ਵੀ ਪਾਉਣ ਤੇ ਸਪੋਰਟ ਵੀ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਜ ਵੱਜ ਕਰ ਲੈ ਬਾਬੇ ਮੇਜਰ ਸਿੰਘ ਸੋਢੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।